ਹਾਰਟ ਨੂੰ ਸਪਲਾਈ ਬੰਦ ਹੋ ਜਾਂਦੀ ਹੈ ਤਾਂ ਹਾਰਟ ਅਟੈਕ ਹੋ ਜਾਂਦਾ ਹੈ। ਬ੍ਰੇਨ ਨੂੰ ਸਪਲਾਈ ਕਿਸੇ ਵੀ ਤਰ੍ਹਾਂ ਇੰਟਰਪਟ ਹੋ ਜੇ ਤਾਂ ਆਪਾਂ ਬ੍ਰੇਨ ਸਟ੍ਰੋਕ ਕਹਿ ਦਿੰਦੇ ਹਾਂ ਉਹਨੂੰ। ਬਾਂਹ ਖੜ ਗਈ, ਲੱਤ ਖੜ ਗਈ, ਠੀਕ ਹੈ, ਮੂੰਹ ਟੇਢਾ ਹੋ ਜਾਂਦਾ ਹੈ, ਬੋਲਣ ਦੇ ਵਿੱਚ ਦਿੱਕਤ ਆਉਣ ਲੱਗ ਜਾਂਦੀ ਹੈਗੀ ਹੈ। ਕਈ ਮਰੀਜ਼ਾਂ ਨੂੰ ਚੱਕਰ ਆਉਣ ਲੱਗ ਜਾਂਦੇ ਹੈ। ਕਈਆਂ ਨੂੰ ਬਹੁਤ ਜ਼ਿਆਦਾ ਸਿਰ ਦਰਦ ਹੁੰਦਾ ਹੈਗਾ। ਸੀਟੀ ਸਕੈਨ ਦੇ ਵਿੱਚ ਕੋਈ ਨਾੜੀ ਬਲੌਕ ਹੈ, ਉਹਦੇ ਲੱਛਣ ਤਕਰੀਬਨ 6 ਤੋਂ ਲੈ ਕੇ 12 ਘੰਟੇ ਬਾਅਦ ਦਿਖਣੇ ਸ਼ੁਰੂ ਹੁੰਦੇ ਆ। ਜਦੋਂ ਕਿ ਐਮਆਰਆਈ ਦੇ ਵਿੱਚ ਆਪਾਂ ਨੂੰ 15 ਮਿੰਟ 'ਚ ਪਤਾ ਲੱਗਣ ਲੱਗਾ ਵੀ ਬ੍ਰੇਨ ਸਟ੍ਰੋਕ ਹੋ ਗਿਆ। ਹੁੰਦਾ ਦਿੱਕਤ ਕੀ ਹੈ ਵੀ ਮਰੀਜ਼ ਆਉਂਦਾ ਹੈ, ਉਹ ਪਹਿਲਾਂ ਛੋਟੇ ਹਸਪਤਾਲ ਚਲਾ ਜਾਂਦਾ ਜਿੱਥੇ ਕੋਈ ਡਾਕਟਰ ਦਾ ਨਹੀਂ ਉਹਦਾ, ਉਹ 6-7 ਘੰਟੇ ਉੱਥੇ ਟਾਈਮ ਵੇਸਟ ਹੋ ਜਾਂਦਾ, ਉੱਥੇ ਅੱਗੇ ਪਹੁੰਚਦੇ ਆ, ਤੇ ਫਿਰ ਆਪਣੇ ਟਾਈਮ ਬਹੁਤ ਨਿਕਲ ਜਾਂਦਾ, ਉਦੋਂ ਤੱਕ ਆਪਾਂ ਉਹ ਰਿਜ਼ਲਟ ਨਹੀਂ ਆ ਪਾਉਂਦਾ। ਆਮ ਤੌਰ ਤੇ ਲੋਕਾਂ ਨੂੰ ਬੀਪੀ ਹੁੰਦਾ ਹੈਗਾ, ਪਰ ਉਹ ਮੈਡੀਸਨ ਪ੍ਰੋਪਰ ਨਹੀਂ ਲੈਂਦੇ ਹੈਗੇ। ਫਿਰ ਅਲਟੀਮੇਟਲੀ ਜਦੋਂ ਬੀਪੀ 1 ਲੱਖ ਤੋਂ ਸ਼ੂਟ ਅਪ ਹੋ ਜਾਂਦਾ, ਨਾੜੀ ਫਟ ਜਾਂਦੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜਿਹੜੀ ਆਪਾਂ ਬ੍ਰੇਨ ਹੈਮਰ ਦੀ ਗੱਲ ਕਰ ਲਈਏ ਜਾਂ ਅਧਰੰਗ ਦੀ ਗੱਲ ਕਰ ਲਈਏ, ਇਹ ਬਿਮਾਰੀ ਹੈ ਜਿਹੜੀ ਅੱਜ ਕਾਫੀ ਜ਼ਿਆਦਾ ਹੋ ਰਹੀ ਹੈ ਤੇ ਅੱਜ ਆਪਾਂ ਇਸ ਬਿਮਾਰੀ ਦੇ ਬਾਰੇ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਹੋਣਗੇ, ਸਾਨੂੰ ਜਾਣਕਾਰੀ ਦੇਣਗੇ ਡਾਕਟਰ ਅਨੀਸ਼ ਕੁਮਾਰ ਜੀ ਗੋਇਲ, Amar Hospital Patiala. ਆਓ ਫਿਰ ਕਰਦੇ ਆਪਾਂ ਗੱਲਬਾਤ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ, ਮੈਂ doctor Anish Kumar Goyal from Amar Hospital Patiala. ਤੇ ਜਿਵੇਂ ਆਪਾਂ ਜਾਣਦੇ ਹਾਂ ਅਧਰੰਗ ਬਾਰੇ, ਅੱਜ ਆਪਾਂ ਥੋੜ੍ਹਾ ਜਿਹਾ ਅਧਰੰਗ ਨੂੰ ਡਿਟੇਲ 'ਚ ਪੜਾਂਗੇ ਤੇ ਸਮਝਾਵਾਂਗੇ ਕੀ ਚੀਜ਼ ਹੈ। ਹਨਾ, ਬੇਸਿਕਲੀ ਅਧਰੰਗ ਜਿਹਨੂੰ ਕਿ ਬ੍ਰੇਨ ਸਟ੍ਰੋਕ ਕਹਿੰਦੇ ਆ, ਕਈ ਵਾਰ ਸੀਵੇ ਵੀ ਕਿਹਾ ਜਾਂਦਾ ਹੈਗਾ। ਇਹ ਇੱਕ ਤਰ੍ਹਾਂ ਦਾ ਜਿਵੇਂ ਆਪਾਂ ਨੂੰ ਹਾਰਟ ਕਹਿੰਦੇ ਵੀ ਹਾਰਟ ਅਟੈਕ ਹੋ ਗਿਆ, ਹਨਾ, ਉਸ ਤਰ੍ਹਾਂ ਵੀ ਬ੍ਰੇਨ ਅਟੈਕ ਹੋ ਗਿਆ। ਜਿਵੇਂ ਹਾਰਟ ਨੂੰ ਸਪਲਾਈ ਬੰਦ ਹੋ ਜਾਂਦੀ ਹੈ ਤਾਂ ਹਾਰਟ ਅਟੈਕ ਹੋ ਜਾਂਦਾ ਹੈ। ਬ੍ਰੇਨ ਨੂੰ ਸਪਲਾਈ ਕਿਸੇ ਵੀ ਤਰ੍ਹਾਂ ਇੰਟਰਪਟ ਹੋ ਜੇ ਤਾਂ ਆਪਾਂ ਬ੍ਰੇਨ ਸਟ੍ਰੋਕ ਕਹਿ ਦਿੰਦੇ ਹਾਂ ਉਹਨੂੰ ਜਾਂ ਅਧਰੰਗ ਕਹਿ ਦਿੰਦੇ ਹੈਗੇ। ਸੋ ਜਦੋਂ ਬ੍ਰੇਨ ਨੂੰ ਸਟ੍ਰੋਕ ਦੇ ਵਿੱਚ ਬਲੱਡ ਸਪਲਾਈ ਘੱਟ ਹੋ ਜਾਂਦੀ ਹੈ ਤਾਂ ਆਪਣਾ ਬ੍ਰੇਨ ਪ੍ਰੋਪਰਲੀ ਕੰਮ ਨਹੀਂ ਕਰਦਾ। ਠੀਕ ਹੈ, ਉਸ ਕਰਕੇ ਫਿਰ ਆਪਣਾ ਕੁਝ ਹਿੱਸਾ ਕੰਮ ਕਰਦਾ, ਕੁਝ ਹਿੱਸਾ ਨਹੀਂ ਕੰਮ ਕਰਦਾ। ਤਾਂ ਉਹਦੇ ਅਲੱਗ ਸਾਈਨ ਐਂਡ ਸਿੰਪਟਮ ਹੁੰਦੇ ਆ। ਠੀਕ ਹੈ, ਉਹਦੇ ਆਮ ਕਾਮਨ ਸਾਈਨ ਐਂਡ ਸਿੰਪਟਮ ਕੀ ਹੁੰਦੇ ਆ ਵੀ ਬੰਦੇ ਨੂੰ ਆਪਾਂ ਨੂੰ ਅਧਰੰਗ ਆ ਕੇ ਵੀ ਪਛਾਣਾਂਗੇ, ਇਹ ਤਾਂ ਬੰਦਾ ਪੂਰੀ ਤਰ੍ਹਾਂ ਐਕਟਿਵ ਨਹੀਂ ਰਹਿੰਦਾ ਫਿਰ ਉਹ। ਠੀਕ ਹੈ, ਤੇ ਉਹਦਾ ਕੋਈ ਜਿਵੇਂ ਮੰਨ ਲਓ ਵੀ ਬਾਂਹ ਖੜ ਗਈ, ਲੱਤ ਖੜ ਗਈ, ਠੀਕ ਹੈ, ਮੂੰਹ ਟੇਢਾ ਹੋ ਜਾਂਦਾ ਹੈ, ਬੋਲਣ ਦੇ ਵਿੱਚ ਦਿੱਕਤ ਆਉਣ ਲੱਗ ਜਾਂਦੀ ਹੈਗੀ ਹੈ।
ਬਿਲਕੁਲ ਜੀ।
ਕਈ ਮਰੀਜ਼ਾਂ ਨੂੰ ਚੱਕਰ ਆਉਣ ਲੱਗ ਜਾਂਦੇ ਆ। ਕਈਆਂ ਨੂੰ ਬਹੁਤ ਜ਼ਿਆਦਾ ਸਿਰ ਦਰਦ ਹੁੰਦਾ ਹੈਗਾ। ਕਈਆਂ ਨੂੰ ਮਤਲਬ ਇਹ ਲਗਾ ਲਓ ਵੀ ਮਿਰਗੀ ਵਾਂਗੂ ਦੌਰਾ ਪੈ ਜਾਂਦਾ ਹੈ। ਇਹ ਮੋਟੇ-ਮੋਟੇ ਸਾਈਨ ਐਂਡ ਸਿੰਪਟਮ ਨੇ ਜਿਨ੍ਹਾਂ ਤੋਂ ਆਪਾਂ ਪਛਾਣ ਸਕਦੇ ਹਾਂ ਵੀ ਅਚਾਨਕ ਇਹਨਾਂ ਚੋਂ ਕੋਈ ਵੀ ਸਾਈਨ ਐਂਡ ਸਿੰਪਟਮ ਆਪਾਂ ਨੂੰ ਅਪੀਅਰ ਹੁੰਦਾ ਹੈ, ਲੱਛਣ ਕੋਈ ਅਪੀਅਰ ਹੁੰਦਾ ਹੈ, ਤਾਂ ਇਹਦਾ ਮਤਲਬ ਵੀ ਅਧਰੰਗ ਹੋਣ ਦੇ ਚਾਂਸ ਹੈਗੇ ਆ।
ਜੀ ਜੀ।
ਹੁਣ ਆਪਾਂ ਦੇਖੀਏ ਵੀ ਅਧਰੰਗ ਆਮ ਤੌਰ ਤੇ ਅਸੀਂ ਦੋ ਤਰ੍ਹਾਂ ਤਰੀਕੇ ਨਾਲ ਵੰਡਦੇ ਹਾਂ ਇਹਨੂੰ। ਇੱਕ ਹੁੰਦਾ ਵੀ ਬ੍ਰੇਨ ਦੇ ਵਿੱਚ ਕੋਈ ਜਿਹੜੀ ਖੂਨ ਸਪਲਾਈ ਕਰਨ ਵਾਲੀ ਨਾੜੀਆਂ ਹੁੰਦੀਆਂ, ਬਲੱਡ ਵੈਸਲਸ, ਜਾਂ ਤਾਂ ਉਹ ਫਟ ਜੇ ਅੰਦਰ ਜਾ ਕੇ, ਜਿਵੇਂ ਬੀਪੀ ਵਧਣ ਨਾਲ ਫਟ ਜਾਂਦੀ ਹੈ, ਜਾਂ ਕਈ ਵਾਰ ਬਲੌਕੇਜ ਹੋ ਜੇ, ਜਿਵੇਂ ਆਪਾਂ ਹਾਰਟ ਅਟੈਕ 'ਚ ਕਹਿੰਦੇ ਹੈਗੇ। ਸੋ ਦੋ ਤਰ੍ਹਾਂ ਦਾ ਮੇਨ ਹੁੰਦਾ ਹੈ। ਪਰ ਆਪਾਂ ਲਾ ਕੇ ਚੱਲੇ ਵੀ ਮੋਟਾ 70 ਤੋਂ 80% ਜਿਹੜਾ ਹੁੰਦਾ ਹੈ ਅਧਰੰਗ ਦਾ ਅਟੈਕ, ਉਹ ਤਾਂ ਹੁੰਦਾ ਹੈ ਜਦੋਂ ਖੂਨ ਦੀ ਸਪਲਾਈ ਘਟ ਜੇ। ਮਤਲਬ ਕਿ ਹਾਰਟ ਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਆਪਾਂ ਕਹਿ ਸਕਦੇ ਥ੍ਰੋਮਬਸ ਹੁੰਦਾ ਹੈਗਾ, ਬਲੱਡ ਦਾ ਕਲੌਟ, ਉਹ ਪੈਦਾ ਹੁੰਦਾ ਹਾਰਟ ਚੋਂ, ਬ੍ਰੇਨ 'ਚ ਜਾ ਕੇ ਇਸ ਨਾੜੀ 'ਚ ਫਸ ਜੇ, ਜਿਹਨੇ ਅੱਗੇ ਨਾੜੀ ਬਲੌਕ ਕਰਤੀ, ਉਸ ਕਰਕੇ ਬ੍ਰੇਨ ਦੇ ਉਹ ਹਿੱਸੇ ਨੂੰ ਖੂਨ ਸਪਲਾਈ ਬੰਦ ਹੋ ਗਈ ਤੇ ਉਹ ਫਿਰ ਐਕਟਿਵਲੀ ਕੰਮ ਨਹੀਂ ਕਰ ਪਾਉਂਦਾ ਹੈਗਾ। ਫਿਰ ਉਹਦੀ ਕਮਜ਼ੋਰੀ ਆਪਾਂ ਨੂੰ ਲੱਛਣਾਂ ਦੇ ਤੌਰ ਤੇ ਵਾਪਸ ਆਉਂਦੀ ਹੈ।
ਜੀ ਜੀ।
ਠੀਕ ਹੈ, ਇਹ ਆਮ ਤੌਰ ਤੇ 70-80% ਕਰਕੇ ਹੁੰਦਾ ਹੈ। ਜਿਹੜਾ 20 ਤੋਂ 30% ਹੁੰਦਾ, ਉਹ ਹੁੰਦਾ ਆਪਣਾ ਵੀ ਕੋਈ ਨਾੜੀ ਫਟ ਗਈ। ਮੰਨ ਲਓ ਕਈ ਮਰੀਜ਼ ਹੈਗੇ ਆ, ਉਹ ਪਹਿਲਾਂ ਖੂਨ ਪਤਲੇ ਦਵਾਈ ਖਾ ਰਹੇ ਨੇਗੇ ਜਾਂ ਕੋਈ ਜ਼ਿਆਦਾ ਬਹੁਤ ਡਰਿੰਕ ਕਰਦੇ ਹੈਗੇ ਆ, ਉਹਨਾਂ ਵਿੱਚ ਅਚਾਨਕ ਬੀਪੀ ਵਧ ਜੇ ਜਾਂ ਕੋਈ ਟੈਨਸ਼ਨ ਕਰਕੇ ਲਗਾ ਲਓ, ਉਹ ਨਾੜੀ ਅੰਦਰ ਫਟ ਜਾਂਦੀ ਹੈ। ਉਹ ਨਾੜੀ ਫਟਣ ਨਾਲ ਜਿਹੜਾ ਬਲੱਡ ਆ ਬ੍ਰੇਨ 'ਚ ਚਲਾ ਜਾਂਦਾ ਹੈਗਾ। ਉਹ ਜਿਹੜੇ ਹਿੱਸੇ 'ਚ ਉਹ ਨਾੜੀ ਫਟੀ ਹੈ, ਜਿਹੜੇ ਹਿੱਸੇ ਦੇ ਆਲੇ ਦੁਆਲੇ ਬਲੱਡ ਇਕੱਠਾ ਹੋ ਗਿਆ, ਉਹ ਕੰਮ ਨਹੀਂ ਕਰ ਪਾਉਂਦਾ ਪ੍ਰੋਪਰਲੀ। ਉਹ ਵੀ ਅਧਰੰਗ ਹੀ ਪੈਦਾ ਕਰਦਾ ਹੈ।
ਜੀ ਜੀ ਜੀ
ਠੀਕ ਹੈ, ਹੁਣ ਇਹ ਮੋਟੇ ਮੋਟੇ ਦੋ ਕਾਰਨ ਹੋ ਗਏ ਅਧਰੰਗ ਦੇ, ਵੀ ਨਾੜੀ ਬਲੌਕ ਹੋਣ ਕਰਕੇ ਜਿਹਨੂੰ ਆਪਾਂ ਇਸਕੀਮਿਕ ਸਟ੍ਰੋਕ ਕਹਿੰਦੇ ਆ, ਜੇ ਨਾੜੀ ਫਟਣ ਕਰਕੇ ਜਿਹਨੂੰ ਆਪਾਂ ਹੈਮਰੇਜਿਕ ਸਟ੍ਰੋਕ ਕਹਿੰਦੇ ਆ।
ਹਾਂਜੀ ਹਾਂਜੀ
ਸੋ ਇਹਨੂੰ ਆਪਾਂ ਬੇਸਿਕਲੀ ਹੁਣ ਅੱਗੇ ਟੈਸਟ ਕਰਨੇ ਆ ਵੀ ਕਿਵੇਂ ਪਤਾ ਕਰਾਂਗੇ। ਸੋ ਸਭ ਤੋਂ ਮੇਨ ਜਿਹੜਾ ਟੈਸਟ ਹੁੰਦਾ, ਇਹਦੇ 'ਚ ਦੋ ਟੈਸਟ ਕਰਾਉਂਦੇ ਆਪਾਂ, ਇੱਕ ਸੀਟੀ ਸਕੈਨ ਕਰਾਉਂਦੇ ਆ, ਇੱਕ ਆਪਾਂ ਐਮਆਰਆਈ ਕਰਾਉਂਦੇ ਆ। ਸੀਟੀ ਸਕੈਨ ਜਿਹੜਾ ਹੁੰਦਾ, ਉਹ ਆਮ ਤੌਰ ਤੇ ਸਸਤਾ ਟੈਸਟ ਹੈਗਾ। ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਜੇ ਨਾੜੀ ਲੀਕ ਹੋਈ ਹੋਵੇ, ਮਤਲਬ ਬਲੀਡਿੰਗ ਹੈ, ਉਹਦੇ ਲਈ ਵਧੀਆ ਟੈਸਟ ਹੈ, ਜਲਦੀ ਪਤਾ ਲੱਗ ਜਾਂਦਾ ਹੈ। ਪਰ ਮੰਨ ਲਓ ਜੇ ਨਾੜੀ ਬਲੌਕ ਹੋਈ ਹੋਈ ਹੈ, ਉਹਦੇ ਲਈ ਜ਼ਿਆਦਾ ਅੱਛਾ ਟੈਸਟ ਐਮਆਰਆਈ ਹੁੰਦਾ ਹੈਗਾ, ਕਿਉਂਕਿ ਸੀਟੀ ਸਕੈਨ ਦੇ ਵਿੱਚ ਕੋਈ ਨਾੜੀ ਬਲੌਕ ਹੋਵੇ, ਉਹਦੇ ਲੱਛਣ ਤਕਰੀਬਨ 6 ਤੋਂ ਲੈ ਕੇ 12 ਘੰਟੇ ਬਾਅਦ ਦਿਖਣੇ ਸ਼ੁਰੂ ਹੁੰਦੇ ਆ, ਜਦੋਂ ਕਿ ਐਮਆਰਆਈ ਦੇ ਵਿੱਚ ਆਪਾਂ ਨੂੰ 15 ਮਿੰਟ 'ਚ ਪਤਾ ਲੱਗਣ ਲੱਗ ਜਾਂਦਾ ਵੀ ਬ੍ਰੇਨ ਸਟ੍ਰੋਕ ਹੋ ਗਿਆ।
ਹਾਂਜੀ ਹਾਂਜੀ
ਠੀਕ ਹੈ, ਸੋ ਦੋ ਇਨਵੈਸਟੀਗੇਸ਼ਨ ਨੂੰ ਚਾਹੀਦੇ ਹੁੰਦੇ। ਜੇ ਤਾਂ ਆਪਾਂ ਨੂੰ ਐਮਆਰਆਈ ਹੈ ਅਵੇਲੇਬਲ ਲੋਕਲ ਏਰੀਆ 'ਚ, ਤਾਂ ਤਾਂ ਪਹਿਲਾਂ ਐਮਆਰਆਈ ਕਰਾਓ। ਠੀਕ ਹੈ, ਜੇ ਐਮਆਰਆਈ ਨਹੀਂ ਅਵੇਲੇਬਲ ਲੋਕਲ ਏਰੀਆ 'ਚ, ਕਈ ਵਾਰ ਕਹਿੰਦੇ ਵੀ ਸਿਰਫ ਸੀਟੀ ਹੀ ਅਵੇਲੇਬਲ ਹੈ, ਤਾਂ ਆਪਾਂ ਐਟਲੀਸਟ ਸੀਟੀ ਤੋਂ ਪਤਾ ਲੱਗ ਜਾਂਦਾ ਹੈਗਾ। ਠੀਕ ਹੈ, ਇਹ ਦੋ ਇਨਵੈਸਟੀਗੇਸ਼ਨ ਮੇਨ ਹੈ ਜਿਨ੍ਹਾਂ ਦਾ ਆਪਾਂ ਨੂੰ ਪਤਾ ਲੱਗਦਾ ਹੈਗਾ। ਬਾਕੀ ਰੂਟੀਨ ਬਲੱਡ ਇਨਵੈਸਟੀਗੇਸ਼ਨ ਆਪਾਂ ਨੂੰ ਚਾਹੀਦੇ ਚਾਹੀਦੇ ਹੁੰਦੇ ਹੈਗੇ। ਹੁਣ ਅੱਗੇ ਇਹਦਾ ਕੀ ਵੀ ਟ੍ਰੀਟਮੈਂਟ ਕੀ ਪਾਰਟ ਹੈ? ਸੋ ਜਦੋਂ ਵੀ ਕਿਸੇ ਬੰਦੇ ਨੂੰ ਮਤਲਬ ਅਧਰੰਗ ਦਾ ਅਟੈਕ ਹੋਵੇ, ਸਭ ਤੋਂ ਪਹਿਲਾਂ ਤਾਂ ਵੀ ਉਹ ਇੱਕ ਨਿਊਰੋ ਹਸਪੀਟਲ ਦੇ ਵਿੱਚ ਜਾਵੇ। ਟਾਈਮ ਨਹੀਂ ਵੇਸਟ ਕਰਨਾ। ਇਹਦੇ 'ਚ ਨਾ ਇੱਕ 4 ਘੰਟੇ ਦੀ, 4 ਤੋਂ 5 ਘੰਟੇ ਵਿੰਡੋ ਹੈ। ਜੇ ਆਪਾਂ ਉਸ ਟਾਈਮ ਦੇ ਵਿੱਚ ਆਪਾਂ ਡਾਕਟਰ ਕੋਲੇ ਪਹੁੰਚ ਜਾਈਏ ਤੇ ਉਹ ਇਲਾਜ ਕਰਦੇ, ਤਾਂ 80 ਤੋਂ 90% ਆਪਣੀ ਰਿਕਵਰੀ ਹੋ ਜਾਂਦੀ ਹੈ। ਹੁੰਦਾ ਦਿੱਕਤ ਕੀ ਹੈ ਵੀ ਮਰੀਜ਼ ਆਉਂਦਾ ਹੈ, ਉਹ ਪਹਿਲਾਂ ਛੋਟੇ ਹਸਪਤਾਲ ਚਲਾ ਜਾਂਦਾ ਜਿੱਥੇ ਕੋਈ ਡਾਕਟਰ ਦਾ ਨਿਊਰੋ ਦਾ, ਉਹ 6-7 ਘੰਟੇ ਉੱਥੇ ਟਾਈਮ ਵੇਸਟ ਹੋ ਜਾਂਦਾ, ਉੱਥੇ ਅੱਗੇ ਪਹੁੰਚਦੇ ਆ, ਤੇ ਫਿਰ ਆਪਣੇ ਟਾਈਮ ਬਹੁਤ ਨਿਕਲ ਜਾਂਦਾ, ਉਦੋਂ ਤੱਕ ਆਪਾਂ ਉਹ ਰਿਜ਼ਲਟ ਨਹੀਂ ਆ ਪਾਉਂਦੇ ਜਿਹੜੀ ਪਹਿਲਾਂ ਆਉਣੇ ਜਾਂਦੇ।
ਬਿਲਕੁਲ ਜੀ, ਸਮਾਂ ਲੱਗ ਜਾਂਦਾ ਜੀ।
ਹਾਂ, ਹੁਣ ਅੱਜ ਕੱਲ੍ਹ ਜਿਹੜੀ ਨਵੀਆਂ ਟੈਕਨੀਕਸ ਹੈਗੇ, ਉਹਦੇ ਚ 4 ਘੰਟੇ ਵਿੱਚ ਤਾਂ ਅਸੀਂ ਥ੍ਰੋਮਬਸ ਨੂੰ ਜਿਹੜਾ ਪੂਰਾ ਮਤਲਬ ਕਲੌਟ ਬਣ ਗਿਆ, ਮੈਡੀਸਨ ਨਾਲ ਵੀ ਡਿਜ਼ੋਲਵ ਕਰ ਲੈਂਦੇ ਆ, ਸਰਜੀਕਲੀ ਵੀ ਉਹਨੂੰ ਕੱਢ ਲੈਂਦੇ ਆ। ਹਨਾ, ਜਿਵੇਂ ਆਪਾਂ ਸਟੰਟ ਪਾਉਂਦੇ ਆ, ਐਵੇਂ ਜੋ ਕੋਈ ਨਾੜੀ ਦੇ ਨਾੜੀ 'ਚ ਖਿੱਚਿਆ ਜਾਂਦਾ ਕਲੌਟ। ਠੀਕ ਹੈ, ਦੂਸਰਾ ਜਿਹੜਾ ਹੈਗਾ ਬਲੀਡਿੰਗ ਵਾਲਾ, ਮਤਲਬ ਬਲੀਡਿੰਗ ਵਾਸਤੇ ਹੋਏਗਾ, ਜੇ ਬਲੀਡ ਹੋ ਗਿਆ, ਉਹ ਆਪਾਂ ਨੂੰ ਦੇਖਣਾ ਪੈਂਦਾ ਵੀ ਏਰੀਆ ਛੋਟਾ ਹੋਵੇ ਜਾਂ ਜ਼ਿਆਦਾ ਵੱਡਾ ਹੈ। ਜੇ ਛੋਟਾ ਏਰੀਆ, ਉਹਨੂੰ ਦਵਾਈ ਨਾਲ ਸੰਭਾਲ ਲੈਂਦੇ ਆ। ਜੇ ਬਹੁਤ ਵੱਡਾ ਏਰੀਆ, ਫਿਰ ਆਪਾਂ ਨੂੰ ਆਪਰੇਸ਼ਨ ਕਰਨਾ ਪੈਂਦਾ ਹੈ। ਠੀਕ ਹੈ, ਇਹ ਮੇਨ ਮੇਨ ਜਿਹੜੇ ਹੈਗਾ ਟ੍ਰੀਟਮੈਂਟ ਦਾ ਪਾਰਟ ਅੱਜ ਕੱਲ੍ਹ ਜਿਹੜਾ ਮਾਡਰਨ ਚੱਲਦਾ ਹੈਗਾ। ਬਸ ਇਹ 'ਚ ਬੇਸਿਕ ਇਹ ਰਹਿਣਾ ਚਾਹੀਦਾ ਵੀ ਆਪਾਂ ਨੂੰ ਜਦੋਂ ਵੀ ਅਧਰੰਗ ਹੁੰਦਾ ਹੈ, ਆਪਾਂ ਜਲਦੀ ਨਿਊਰੋ ਦੇ ਡਾਕਟਰ ਕੋਲ ਜਾਈਏ ਤਾਂ ਕਿ ਉਹ ਟ੍ਰੀਟਮੈਂਟ ਸ਼ੁਰੂ ਕਰ ਦੇ।
ਜੀ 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 ਤੇ ਸਾਨੂੰ ਕਿੰਨਾ ਸਮਾਂ ਪਹਿਲਾਂ ਇਹਦੇ ਕੋਈ ਸਿੰਪਟਮ ਨੇ ਜਿਹੜੇ ਪਤਾ ਲੱਗ ਸਕਦੇ ਨੇ?
ਇਹ ਤਾਂ ਇਮੀਡੀਏਟਲੀ ਪਤਾ ਲੱਗ ਗਿਆ ਤੁਹਾਨੂੰ ਅਧਰੰਗ ਹੋ ਗਿਆ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਉਹਦੀ ਦੱਸਣ ਲੱਗ ਜਾਂਦਾ ਮਰੀਜ਼ ਦਾ ਕਿ ਇਹ ਹਿੱਸਾ ਕਮਜ਼ੋਰ ਹੈ, ਜੇ ਕੰਮ ਨਹੀਂ ਕਰ ਰਿਹਾ ਹੈਗਾ, ਜਾਂ ਉਹਦੇ 'ਚ ਬੋਲਣ 'ਚ ਦਿੱਕਤ ਆ ਰਹੀ ਹੈਗੀ ਹੈ, ਜਾਂ ਉਹਨੂੰ ਚੱਕਰ ਆਉਣ ਲੱਗ ਗਏ, ਜਾਂ ਪਾਸਾ ਖੜ ਗਿਆ, ਹਨਾ, ਇਮੀਡੀਏਟਲੀ ਆਪਾਂ ਨੂੰ ਪਤਾ ਲੱਗ ਜਾਂਦਾ ਹੈ। ਆਪਾਂ ਨੂੰ ਉਦੋਂ ਹੀ ਆਪਾਂ ਡਾਕਟਰ ਕੋਲ ਜਾਈਏ, ਉਹ ਦੱਸੂਗਾ ਆਪਾਂ ਨੂੰ ਵੀ ਹਾਂ ਜੀ, ਇਹਨੂੰ ਅਧਰੰਗ ਦਾ ਅਟੈਕ ਆਇਆ ਲੱਗਦਾ ਹੈ। ਠੀਕ ਹੈ।
ਜੀ ਜੀ ਕੋਈ ਹੋਰ ਇਸ ਤੋਂ ਬਿਨਾਂ ਲੱਛਣ ਆਪਾਂ ਕੀ ਉਸ ਤੋਂ ਪਹਿਲਾਂ ਆਪਾਂ ਨੂੰ, ਜਾਂ ਜਿਵੇਂ ਤੁਸੀਂ ਦੱਸਿਆ ਕਿ ਜਦੋਂ ਆਹ ਕੁਝ ਹੋਵੇ, ਜਾਂ ਕਿੰਨਾ ਕੁ ਸਮਾਂ ਪਹਿਲਾਂ ਇਹਦੇ ਬਾਰੇ ਆਪਾਂ ਨੂੰ ਪਤਾ ਲੱਗ ਸਕਦਾ?
ਦੇਖੋ, ਇਹ ਪਤਾ
ਜਿਵੇਂ ਆਪਾਂ ਗੱਲ ਕੀਤੀ ਸੀ ਬੀਪੀ ਦੀ, ਜਿਹਦਾ ਬੀਪੀ ਜ਼ਿਆਦਾ ਵੱਧਦਾ ਹੁੰਦਾ ਮੇਨ ਹੈ।
ਹੁਣ ਇਹਦੇ 'ਚ ਮੇਨ ਜਿਹੜਾ ਹੈਗਾ, ਉਹ ਤਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਹ ਲੱਛਣਾਂ ਤੋਂ ਪਤਾ ਲੱਗ ਗਿਆ। ਆਪਾਂ ਐਮਆਰਆਈ ਤੇ ਸੀਟੀ ਤੇ ਉੱਪਰ ਇਹਨਾਂ ਨੂੰ ਉਹ ਕਰ ਲਿਆ ਵੀ ਆਪਣਾ ਪੱਕਾ ਹੋ ਗਿਆ ਵੀ ਇਹ ਬਿਮਾਰੀ ਹੈ। ਪਰ ਇਹ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ ਵੀ ਆਪਾਂ ਨੂੰ ਇਹ ਹੋਵੇ ਹੀ ਨਾ। ਉਹਦੇ ਲਈ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ ਹੈਗਾ, ਹਨਾ? ਉਹਦੇ ਲਈ ਸਭ ਤੋਂ ਮੇਨ ਹੈਗਾ ਵੀ ਆਪਣਾ ਜਿਹੜਾ ਫੂਡ ਹੈਗੇ ਆ, ਉਹਦੇ ਵਿੱਚ ਮਤਲਬ ਜਿਹੜਾ ਹੈਗਾ ਆਪਣਾ ਆਇਲ ਕੰਟੈਂਟ ਘੱਟ ਹੋਣਾ ਚਾਹੀਦਾ ਹੈ। ਠੀਕ ਹੈ, ਫਸਟ ਆਫ ਆਲ। ਫਿਰ ਆਪਣਾ ਜਿਹੜਾ ਹੈਗਾ, ਆਪਾਂ ਨੂੰ ਬੀਪੀ ਹਮੇਸ਼ਾ ਕੰਟਰੋਲ 'ਚ ਰੱਖਣਾ ਪੈਂਦਾ ਹੈ। ਉਹਦੇ ਲਈ ਬੀਪੀ ਦੀ ਪ੍ਰੋਪਰ ਮੈਡੀਸਨ ਲਓ। ਆਮ ਤੌਰ ਤੇ ਲੋਕਾਂ ਨੂੰ ਬੀਪੀ ਹੁੰਦਾ ਹੈਗਾ, ਪਰ ਉਹ ਮੈਡੀਸਨ ਪ੍ਰੋਪਰ ਨਹੀਂ ਲੈਂਦੇ ਹੈਗੇ। ਫਿਰ ਅਲਟੀਮੇਟਲੀ ਜਦੋਂ ਬੀਪੀ 1 ਲੱਖ ਤੋਂ ਸ਼ੂਟ ਅਪ ਹੋ ਜਾਂਦਾ, ਨਾੜੀ ਫਟ ਜਾਂਦੀ ਹੈ। ਹੁਣ ਆਪਾਂ ਹਾਰਟ ਵਾਲੇ ਕੋਲੇ ਜਾਂਦੇ ਹੈਗੇ, ਹਾਰਟ ਦਾ ਕੋਈ ਮੈਡੀਸਨ ਟ੍ਰੀਟਮੈਂਟ ਚੱਲ ਰਿਹਾ, ਜੋ ਮੈਡੀਸਨ ਆਪਾਂ ਰੈਗੂਲਰ ਖਾਈਏ, ਫਿਰ ਮਤਲਬ ਅਰਿਦਮੀਆ ਹੈਗਾ ਹਾਰਟ ਦੇ ਵਿੱਚ, ਉਹ ਫਿਰ ਤੋਂ ਥ੍ਰੋਮਬਸ ਪੈਦਾ ਹੋ ਕੇ ਬ੍ਰੇਨ 'ਚ ਜਾਂਦਾ ਹੈ। ਠੀਕ ਹੈ। ਹੋਰ ਜਿਹੜੇ ਫੈਕਟਰ ਹੈਗੇ ਜਿਹੜੇ ਵਧਾਉਂਦੇ ਆ, ਮਤਲਬ ਸਮੋਕਿੰਗ ਕਰਦੇ ਆ, ਜਿਹੜਾ ਅਲਕੋਹਲ ਹੈ, ਜਾਂ ਲਗਾ ਲਓ ਤੁਸੀਂ ਕੋਈ ਸਟ੍ਰੈਸ ਫੈਕਟਰ ਹੈ, ਇਹ ਸਾਰੇ ਹੀ ਸਾਰੇ ਪਾਰਟ ਹੈਗੇ ਸਟ੍ਰੋਕ ਨੂੰ ਇਨਕਰੀਜ਼ ਕਰਦੇ ਆ।
ਜੀ ਜੀ
ਠੀਕ ਹੈ। ਪਰ ਮੈਂ ਸਰੋਤਿਆਂ ਨੂੰ ਇਹੀ ਕਹਾਂਗਾ ਵੀ ਜਦੋਂ ਵੀ ਤੁਹਾਨੂੰ ਕੋਈ ਅਧਰੰਗ ਦਾ ਅਟੈਕ ਆਇਆ ਹੋਵੇ ਕਿਸੇ ਰਿਲੇਟਿਵ ਨੂੰ, ਤਾਂ ਉਹਨੂੰ ਇਮੀਡੀਏਟਲੀ ਤੁਸੀਂ ਇੱਕ ਨਿਊਰੋ ਦੇ ਡਾਕਟਰ ਕੋਲ ਲੈ ਕੇ ਜਾਓ ਤਾਂ ਕਿ ਉਹਦਾ ਟ੍ਰੀਟਮੈਂਟ ਟਾਈਮ ਸਿਰ ਹੋ ਸਕੇ ਤੇ ਇਹਦੇ ਰਿਜ਼ਲਟ ਬਹੁਤ ਵਧੀਆ ਨੇ ਜੇ ਟਾਈਮ ਲਈ ਜਾਵਾਂਗੇ ਆਪਾਂ। ਉਹ ਟਾਈਮ ਵੇਸਟ ਨਹੀਂ ਕਰਨਾ।
ਜੀ ਜੀ
ਆਪਾਂ 4 ਤੋਂ 4 ਘੰਟੇ ਵਿੱਚ ਕੋਸ਼ਿਸ਼ ਕਰਨੀ ਪਹੁੰਚਣ ਦੀ।
ਜੀ ਜੀ ਬਿਲਕੁਲ ਜੀ, ਕਿਉਂਕਿ ਦੂਸਰਾ ਡਾਕਟਰ ਸਾਹਿਬ ਇਹ ਹੈ, ਸਾਡੇ ਜਿਹੜੇ ਜ਼ਿਆਦਾਤਰ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਹੈ, ਇਹ ਬ੍ਰੇਨ ਹੈਮਰ ਨੂੰ ਹੋਰ ਸਮਝਦੇ ਨੇ ਵੀ ਦਿਮਾਗ ਦਾ ਅਟੈਕ, ਪਰ ਉਹ ਅਧਰੰਗ ਬਾਰੇ ਨਹੀਂ ਉਹਨਾਂ ਨੂੰ ਪਤਾ ਹੁੰਦਾ ਜੀ ਵੀ ਅਧਰੰਗ ਹੀ ਹੁੰਦਾ ਜੀ।
ਠੀਕ ਹੈ। ਇਸ ਨੂੰ ਅਧਰੰਗ ਕਹਿੰਦੇ ਹੈਗੇ। ਕਈ ਲੋਕ ਕਹਿੰਦੇ ਵੀ ਜੀ ਅਧਰੰਗ ਦੇ ਵਿੱਚ ਅਫੀਮ ਦੇਤੀ, ਬੜਾ ਕਾਮਨ ਜਿਹਾ ਕੁਐਸਚਨ ਹੈ ਵੀ ਅਧਰੰਗ ਦੇ ਵਿੱਚ ਅਫੀਮ ਦੇਤੀ ਡਾਕਟਰ ਸਾਹਿਬ ਬੜਾ ਫਾਇਦਾ ਹੁੰਦਾ ਹੈ। ਹਨਾ, ਪਰ ਇਹ ਦੇਖੋ ਜਿਹੜੀ ਲੇਟੈਸਟ ਸਟੱਡੀਆਂ ਹੈਗੀਆਂ, ਉਹ ਕਹਿੰਦੇ ਵੀ ਜੀ ਅਫੀਮ ਦਾ ਨਹੀਂ ਫਾਇਦਾ ਹੁੰਦਾ। ਕਈ ਟਰਾਇਲ ਹੋਏ ਇਸ ਉੱਪਰ, ਪਰ ਆਪਣੇ ਇੱਥੇ ਮਿੱਥ ਚੱਲਦਾ ਵੀ ਜੇ ਅਧਰੰਗ ਆ ਗਿਆ ਸੀ, ਅਸੀਂ ਅਫੀਮ ਖਵਾਤੀ ਤਾਂ ਮਰੀਜ਼ ਠੀਕ ਹੋ ਗਿਆ, ਹਨਾ। ਪਰ ਸਟੱਡੀ ਦੇ ਵਿੱਚ ਐਸਾ ਕੁਝ ਵੀ ਹੈ ਨਹੀਂਗਾ ਕਦੇ ਵੀ ਵੀ ਓਪੀਆਇਡ ਦਾ ਕੋਈ ਰੋਲ ਹੈ ਇਹਦੇ ਵਿੱਚ।
ਸਰਚਿੰਗ ਦੇ ਵਿੱਚ ਹੈ ਨਹੀਂ ਗਾ ਜੀ ਇਹ?
ਨਾ, ਹਜੇ ਨਹੀਂ ਹੈ।
ਅੱਛਾ ਜੀ।
ਜੋ ਟਰਾਇਲ ਹੋਏ ਉਹਨਾਂ ਵਿੱਚ ਤਾਂ ਕਹਿੰਦੇ ਵੀ ਕੋਈ ਰੋਲ ਨਹੀਂ ਹੈ।
ਜੀ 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 ਸੋ ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ, ਤੁਸੀਂ ਸਾਨੂੰ ਸਮਾਂ ਦਿੱਤਾ ਜੀ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈ। ਆਪਾਂ ਹੋਰ ਇਸ ਤਰ੍ਹਾਂ ਦੇ ਕੰਟੀਨਿਊ ਰੱਖਾਂਗੇ ਇੰਟਰਵਿਊਜ਼ ਤਾਂ ਕਿ ਲੋਕਾਂ ਦੀ ਅਵੇਅਰਨੈਸ ਵਾਸਤੇ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ
ਲੋਕਾਂ ਦੇ ਫਾਇਦੇ ਲਈ ਆਪਾਂ ਇਹ ਹੋਰ ਵੀ ਕੰਟੀਨਿਊ ਕਰਾਂਗੇ ਇੰਟਰਵਿਊਜ਼।
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਦੋਸਤੋ, ਇਹ ਸਨ ਡਾਕਟਰ ਅਨੀਸ਼ ਕੁਮਾਰ ਜੀ ਗੋਇਲ, ਜੋ ਕਿ ਸਪੈਸ਼ਲਿਸਟ ਨੇ ਸਾਡੀ ਰੀੜ੍ਹ ਦੀ ਹੱਡੀ ਦੇ ਤੇ ਦਿਮਾਗ ਦੀ। ਆਪਾਂ ਨੇ ਅੱਜ ਦਿਮਾਗ ਦੇ ਬਾਰੇ ਜਾਂ ਸਾਡੇ ਅਧਰੰਗ ਦੇ ਬਾਰੇ ਬੜਮੁੱਲੀ ਜਾਣਕਾਰੀ ਇਹਨਾਂ ਤੋਂ ਹਾਸਲ ਕੀਤੀ ਹੈ। ਸੋ ਇਸ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਵੇਖਦੇ ਰਹੋ Rang Punjab De YouTube channel. Sat Sri Akal.